ਹੋਰ ਜੀ ਦੋਸਤੋ ਕੀ ਹਾਲ ਚਾਲ ਦੋਸਤੋ ਅੱਜ ਇਹੀ ਸਾਈਡ ਤੇ ਕਰਨਾ ਹੀ ਆਪਣੀ ਸੀਟਾਂ ਦੇ ਕਨੈਕਸ਼ਨ ਤੇ ਉੱਥੇ ਪਹੁੰਚਿਆ ਵਾਂ ਉੱਥੇ ਪਰ ਹੋਰ ਹੀ ਮਸਲੇ ਪਏ ਆ ਤੇ ਆਹ ਸਾਡਾ ਵੇਖੋ ਬੇਸਨ ਵਾਟਰ ਦਾ ਸਾਰਾ ਹੀ ਅੰਦਰ ਹੋ ਗਿਆ ਵਾ ਇਹ ਵੀ ਇੱਕ ਮਸਲਾ ਪੈ ਗਿਆ ਵਾ ਹੁਣ ਅੰਦਰ ਦਾ ਮਸਲਾ ਨਾ ਪੈ ਜਾਈ ਉਹਦੇ ਲਈ ਮਤਲਬ ਹੋ ਗਿਆ ਸਾਡਾ ਟੈਲ ਵਾਲਾ ਵੀਰ ਆ ਇਹ ਸਾਡਾ ਟੈਲ ਵਾਲਾ ਵੀਰ ਵਾ ਤੇ ਆਪਾਂ ਇਹਨੂੰ ਇਹਨੂੰ ਖੋਲ ਕੇ ਫਿਰ ਚੈੱਕ ਕਰਦੇ ਆ ਇਹਦੇ ਇਹਦੇ ਬਾਰੇ ਜੇ ਕੁਝ ਨਹੀਂ ਕਰ ਸਕਦੇ ਆਹ ਵੇਖੋ ਹਾਂ ਆ ਜਿਹੜਾ ਨਾ ਇਹਦੀ ਡਾਇਰੈਕਸ਼ਨ ਵੀ ਇਧਰ ਨੂੰ ਹੋਈ ਆ। ਉਹ ਨਹੀਂ ਇਹਦਾ ਇਹ ਉੱਪਰਲਾ ਇਹਦਾ ਆਹ ਹਿੱਲਿਆ ਵਾਏ। ਇਹਨੂੰ ਕੱਢ ਲਓ ਬਾਹਰ ਫਿਰ ਇਹਨੂੰ ਸੈੱਟ ਕਰ ਦਿਆਂ ਤੇ ਤੇ ਬਾਕੀ ਦੋਸਤੋ ਹੁਣ ਇਹਦਾ ਵੀ ਮਸਲਾ ਪਿਆ ਵਾ। ਟਾਇਲ ਵੀ ਲਗੀ ਨਹੀਂ ਦੱਸ ਕੀ ਮਸਲਾ ਪਿਆ ਹੋਵੇ ਦਾ? ਕਿੱਥੇ ਆਉਂਦੀ ਟਾਇਲ ਤੇਰੀ? ਟਾਇਲ ਤੋਂ ਮੇਰੇ ਇਜ਼ਾਅ ਉਸਕੇ ਬਰਾਬਰ ਸੇ ਆ ਜਾਊਗਾ ਠੀਕ ਹੈ? ਹਾਂ ਜਿਸਕੇ ਬਰਾਬਰ ਤੇ ਕਰਾ ਲਈ ਤੇ ہمارا ਸਹੀ ਹੋ ਜਾਏਗਾ। ਕੁਣ ਆਖਦਾ ਤੁਸੀਂ ਬਾ ਨਹੀਂ ਹੈ ਹਾਂ ਬਹੁਤ ਕਾ ਫਰਕ ਹੈ ਜਵਾਬ ਸਭ ਨੇ ਠੀਕ ਨਾ ਆ ਦੇ ਦੇ ਉਹ ਦੇ ਦੇ ਬਾਤ ਹੀ ਦੇਖ ਸਕਦੇ ਜੇ ਕਿੰਨਾ ਫਰਕ ਆਉਂਦਿਆ ਤੇ ਬਾਕੀ ਆਪਾਂ ਲੇਜ਼ਰ ਵੀ ਮਾਰ ਦਿੰਨੇ ਆ ਸਾਰੀ ਕੰਨ ਤੇ ਲੇਜ਼ਰ ਮਾਰ ਦਾਂ ਸਾਰੀ ਕੰਨ ਤੇ ਆਉ ਫੇਰ ਹੋ ਜਾਣਾ ਹਾਂ ਮੈਂ ਇੱਕ ਮਿੰਟ ਲੇਜ਼ਰ ਮਾਰ ਕੇ ਭਾਜੀ ਕੋਲ ਲੈਵਲ ਕਰਾਉਣਾ ਮੈਂ ਆਪਣਾ ਤੇ ਸਾਰੇ ਜੋ ਵੀ ਮਸਲਾਵਾ ਤੁਹਾਡਾ ਸ਼ੇਅਰ ਕਰਦੇ ਆਂ ਕੀ ਗੱਲਬਾਤ ਆ ਕੀ ਹਫਤਾਵਾ ਅਬੇ ਸਹੀ ਦੇਖ ਲੋ ਇਹ ਸੰਦ ਵਿੱਚ ਕਿੰਨਾ ਫਰਕ ਆ ਹਾਂ ਜੇ ਚੀਜ਼ ਬਣਾਉਣ ਆ ਕੋਰਾ ਕਰੀਂ ਅਬੇ ਦੇਖ ਲੋ ਇਹ ਚੱਪੂ ਤੇ ਥਾਰੇ ਕੀ ਹੈ ਨਾ ਤੇ ਇਹਦੇ ਕਰਕੇ ਪ੍ਰੋਗਰਾਮ ਮੇਰੇ ਭਰਾ ਜਿਹੜੇ ਮਿਸਤਰੀ ਬਾਥਰੂਮ ਪਲਸਟਰ ਕਰਦੇ ਆ ਤੇ ਠੀਏ ਲਾ ਕੇ ਕਰਿਆ ਕਰੋ ਥੱਲੇ ਤੋਂ ਉੱਪਰ ਸਾਲ ਦਾ ਠੀਆ ਲਾ ਕੇ ਤੇ ਫਿਰ ਆਪਸ ਚ ਮਲਾਇਆ ਕਰੋ ਤਾਂ ਕਿ ਤੁਹਾਡੇ ਟਾਇਲ ਵਾਲੇ ਵੀਰ ਨੂੰ ਦਿੱਕਤ ਨਾ ਆਵੇ ਤੇ ਸਾਡੇ ਕੰਮ ਤੇ ਵੀ ਦੋਸਤੋ ਬਹੁਤ ਦਿੱਕਤ ਆ ਜਾਂਦੀ ਹੈ ਇਹਨਾਂ ਇਹਨਾਂ ਵਜ੍ਹਾ ਦੇ ਕਰਕੇ ਕਿਉਂਕਿ ਸਾਡੇ ਡੈਡ ਵਾਟਰ ਅੰਦਰ ਚੱਲ ਜਾਂਦੇ ਆ ਕਿਤੇ ਬਾਹਰ ਆ ਜਾਂਦੇ ਆ ਤੇ ਇਹ ਸਾਰੇ ਕੰਮ ਮਤਲਬ ਕਿ ਇਹਨਾਂ ਦੇ ਵਜ੍ਹਾ ਨਾਲ ਹੀ ਹੁੰਦੇ ਆ ਚਲੋ ਕੋਈ ਨਾ ਬਾਕੀ ਜੋ ਵੀ ਹੱਲ ਹੁੰਦਾ ਵਾ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ ਵਿਖਾਉਂਦੇ ਆ ਤੇ ਜੋ ਕੋਈ ਅਸੀਂ ਕਰਦੇ ਆ ਜੋ ਕਿ ਟਾਇਲ ਵਾਲਾ ਸਾਡਾ ਭਰਾ ਹਾਨੂੰ ਸੋਲੂਸ਼ਨ ਕੱਢ ਕੇ ਦੱਸਦਾ ਵਾ ਤੇ ਸਾਰੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹਾਂ ਬਾਕੀ ਦੋਸਤੋ ਇੱਥੇ ਅਸੀਂ ਇਹਦਾ ਕਨੈਕਸ਼ਨ ਕਰਤਾ ਵਾ ਫਾਈਨਲੀ ਲੇਂਦਰ ਲੈ ਵਟਾ ਚੱਲਿਆ ਨਹੀਂ ਆ ਦੇਸੀਆ ਤਰੀਕੇ ਨਾਲ ਕੰਮ ਕੀਤਾ ਵਾ ਬਾਕੀ ਵੀ ਇਹ ਕੰਮ ਤੇ ਪਰਫੈਕਟ ਹੀ ਲੱਗੰਦਿਆ ਵਾ ਤੇ ਥੱਲੇ ਵੀ ਸੈਂਟਰ ਤੋਂ ਕਰਤਾ ਸੀਟਤਾ ਥੱਲਿਓ ਬਾਕੀ ਦੋਸਤੋ ਜਿਹੜਾ ਥੱਲਿਓ ਸੈਂਟਰ ਵਾ ਇਹ ਆ ਟੈਂਕੀ ਹੋਣਾ ਚਾਹੀਦਾ ਵਾ ਐਫ ਐਫ ਐਲ ਤੋਂ ਇਹ ਪੈਂਟ ਦਾ ਥੱਲੇ ਵਾਲਾ ਇਹ ਤੇ ਬਸ ਯਾ ਉੱਪਰਤੀ ਗਿਆ ਪਈ 5.5 ਇੰਚ ਸੈਂਟਰ ਤੋਂ ਸੈਂਟਰ ਤੇ ਰੱਖਿਆ ਵਾ ਤੇ 플ਾਸ ਵਾਲਾ ਆਪਣਾ ਲਗਾਓ 42 ਇੰਚ ਦੇ ਡਬਟਰ ਹੈ 42 ਤੇ ਤੇ ਇਹ ਵੀ 42 ਤੇ ਇਹ ਥੋੜਾ ਜਿਹਾ ਡਵਾਟਰ ਤੇ ਆਪਾਂ ਥੋੜੀ ਜਿਆ ਮਤ ਜਿਆਦੀ ਰੱਖੀ ਆ ਇਹਦਾ 41 ਤੇ ਰਹਿ ਗਿਆ ਵਾ ਠੀਕ ਹੈ ਇਹ 41 ਤੇ ਆ ਇਹ 44 ਤੇ 44 ਤੇ ਜੀ ਆਪਣੇ ਹਿਸਾਬ ਨਾਲ ਕੀਤਾ ਵੇ ਹੁੰਦਾ ਏ 42 ਤੇ 42 ਹੀ ਆ ਤੇ ਬਾਕੀ ਚਲੋ ਤੁਹਾਡਾ ਵੀਡੀਓ ਸਾਂਝੀ ਕਰਦਾ ਵਾਂ ਬਾਕੀ ਦੀਆਂ ਸਾਈਟਾਂ ਤੇ ਜਾ ਕੇ ਵੀ ਇਥੇ ਸੇਰ ਦਾ ਗੰਬਸ ਇਹੀ ਖੜਿਆ ਆ ਆਸਮਾਨ ਇਕੱਠਾ ਕਰੋ ਤੇ ਬਾਕੀ ਭਾਈ ਸਮਾਨ ਸੰਭਲਦੇ ਆ ਤੇ ਆਪਣਾ ਆ ਟੂਲ ਟਾਲ ਕੇ ਆ ਇਹਨਾਂ ਨੂੰ ਇਸ ਮੀਟਰ ਲੱਗੇ ਆ ਤੇ ਚੱਲੇ ਆ ਤੇ ਬਾਕੀ ਦੂਸਰੀ ਸਾਈਡ ਤੇ ਜਾ ਕੇ ਤਾਂ ਡਰਾਮਾ ਵੀਡੀਓ ਸਾਂਝੀ ਕਰਦਾ ਹਾਂ ਬਾਕੀ ਦੋਸਤੋ ਵੀਡੀਓ ਮੈਂ ਫਿਰ ਤਾਂ ਉਸੇ ਸਾਈਡ ਤੇ ਤਾਂ ਸਾਂਝੀ ਕਰਦੇ ਆ ਵਾ ਇੱਥੇ ਦੋਸਤੋ ਕਾਹੀ ਸਵਿੰਗ ਪੂਲੀ ਬਣਾਉਂਦੇ ਪਏ ਆ ਇਹਦੀਆਂ ਪਾਈਪਾਂ ਪੂਪਾਂ ਦੀ ਵੀਡੀਓ ਤੁਹਾਨੂੰ ਮੈਂ ਪਹਿਲਾਂ ਪਾਈ ਸੀ ਤੇ ਆ ਇਹਦੀ ਇਨਲੈਟ ਤੇ ਇਹ ਜਿਹੜਾ ਫਿਲਟਰ ਤੇ ਸਾਫ਼ ਹੋ ਕੇ ਪਾਣੀ ਆਉਣਾ ਵਾ ਉਹ 2 ਪੁਆਇੰਟ ਉਹਦੇ ਇਹ ਆ ਤੇ ਬਾਕੀ ਦੋਸਤੋ ਜਿਹੜੀ ਇਹਦਾ ਆਊਟਲੈਟ ਹੈ ਇਸ ਤੋਂ ਇਸੋ ਦੇ ਚੱਕੜਿਆ ਮੈਂ ਤੇ ਨਹੀਂ ਸੀਦਾ ਆ ਦੇਖੋ ਤੇ ਬਾਕੀ ਆ ਸਵਿੰਗ ਪੂਲਾ ਇਹ ਦੋਵੇਂ ਇਹਨਾਂ ਦੇ ਇਹਨਾਂ ਦੋ ਮੋਟਰ ਲੱਗਣੀਆਂ ਆ ਦੋਵਾਂ ਦੇ ਆਊਟ ਇੰਨੇ ਇੱਥੋਂ ਆ ਇੱਥੋਂ ਚੁੱਕ ਕੇ ਪਾਣੀ ਫਿਲਟਰ ਹੋ ਕੇ ਫਿਰ ਦੁਬਾਰਾ ਇਸੇ ਪੂਲ ਚ ਉਸ ਪਾਈਪ ਦੇ ਭਰਨਾ ਵਾ ਤੇ ਇਸ ਦਾ ਸਰਕੂਲੇਸ਼ਨ ਚੱਲਦੇ ਰਹਿਣਾ ਵਾ ਤੇ ਪਾਣੀ ਆਪਣੇ ਆਪ ਹੀ ਸਾਫ਼ ਹੁੰਦਾ ਰਹਿਣਾ ਵਾ ਤੇ ਬਾਕੀ ਵੀਡੀਓ ਤੁਹਾਡੇ ਚੈਨਲ ਤੇ ਦੋਸਤੋ ਹੋਰ ਵੀ ਹੁੰਦੇ ਰਹਿਣੀਆਂ ਵਾ ਤੇ ਸਬਸਕ੍ਰਾਈਬ ਜਰੂਰ ਚੈਨਲ ਨੂੰ ਜਰੂਰ ਕਰ ਲਓ ਸਬਸਕ੍ਰਾਈਬਰ ਨਹੀਂ ਸਾਡੇ ਪੂਰੇ ਹੋਣ ਦੇ 500 ਸਾਲ ਹੋ ਗਿਆ ਵੀਡੀਓ ਪਾਉਂਦਿਆਂ ਨੂੰ ਚਲੋ ਕੋਈ ਨਹੀਂ ਤੁਹਾਡੇ ਹੱਥ ਵਾਸੀ ਆ ਤੇ ਕਰਾਓ ਪੂਰੇ ਭਰਾ ਦੇ ਸਬਸਕ੍ਰਾਈਬਰ ਵੀ 500 ਤੇ ਬਾਕੀ ਦੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਆ ਕੰਮ ਦੂਸਰੀ ਸਾਈਡ ਤੇ ਜੋ ਪੂਰਾ ਬਣੂਗਾ ਅੰਦਰ ਦੇ ਮੋਟਰਾਂ ਦਾ ਲਿਆਕਲ ਸਾਰਾ ਕੁਝ ਤੁਹਾਨੂੰ ਵਿਖਾਵਾਂਗਾ ਬਸ ਜੁੜੇ ਰਹੋ ਸਾਡੇ ਨਾਲ ਜੁੜੇ ਰਹਿਣੇ ਤੁਹਾਨੂੰ ਕੀਤੇ ਨਹੀਂ ਸਬਸਕ੍ਰਾਈਬ ਕਰਨਾ ਪੈਣਾ ਵਾ ਬਾਕੀ ਇੱਥੇ ਵਾਸ਼ਿੰਗ ਮਸ਼ੀਨਾਂ ਦੇ ਪਾਇੰਟ ਰੱਖੇ ਆ ਤੇ ਚਲੋ ਆਪਾਂ ਚੱਲਨੇ ਆ ਤੇ ਵੀਡੀਓ ਤਾਂ ਨਾ ਮੈਂ ਥੋੜੀ ਜਿਹੀ ਰੱਖ ਕੇ ਚੱਲਦੇ ਆ ਬਾਕੀ ਦੋਸਤੋ ਇੱਥੇ ਪਾਣੀ ਗੰਦਾ ਆਂਦਾ ਪਿਆ ਸਮਰਸੀਕਲ ਗੰਦਾ ਪਾਣੀ ਚੁਕਦਾ ਪਿਆ ਵਾ ਹੈਵੀ ਬੋਰਡ ਨਾਲੀ ਦੇ ਕੰਡੇ ਤੇ ਆ ਬਾਕੀ ਚੈੱਕ ਕਰਨ ਲੱਗਿਆ ਕਿ ਕੀ ਨੁਕਸਾਨ ਤੁਹਾਨੂੰ ਵੀ ਦਿਖਾਉਣੇ ਆ ਜੋ ਕੁਛ ਵੀ ਆ ਇੱਥੇ ਤੇ ਬਾਕੀ ਭਾਜੀ ਲੱਗੇ ਪਏ ਆ ਕੰਮ ਤੇ ਮੈਂ ਵੀ ਕਰਦਾ ਮੈਂ ਕੰਮ ਆ ਭਾਜੀ ਵੀਡੀਓ ਬਣਾਉਂਦੇ ਆ ਤੁਹਾਡੀ ਤੇ ਇਹਨੂੰ ਫਾਸਟ ਫੋਰਵਰਡ ਕਰਦਾਂਗੇ ਥੋੜੀ ਬਹੁਤੀ ਵੀਡੀਓ ਕਰਨੀ ਪੈਣੀ ਹੈ ਫਾਸਟ ਤੇ ਬਾਕੀ ਚਲੋ ਕੋਈ ਨਹੀਂ ਇਹਨੂੰ ਕੱਢਦੇ ਆ ਤਾਂ ਟੱਕਣ ਲਾਉਨੇ ਆ ਵੇਖਦੇ ਆ ਕਿ ਕੀ ਨੁਕਸਤਾ ਜੋ ਵੀ ਫਾਲਟ ਆ ਤਾਂ ਮੈਂ ਦੱਸਦੇ ਆ ਤੇ ਕਰਦੇ ਆ ਤਾਂ ਉਹ ਵੀਡੀਓ ਸੰਗੇ ਬਾਕੀ ਦੋਸਤੋ ਆਹ ਕੱਢਿਆ ਵਾ ਬੋਰ ਤੇ ਆਹ ਸਾਰਾ ਨਾਲੀ ਦਾ ਪਾਣੀ ਆ ਵੇਖੋ ਤੁਸੀਂ ਵੇਖ ਸਕਦੇ ਸਾਰੇ ਵਿੱਚ ਜਾਂ ਰਿਹਾ ਜੇ ਦੀ ਹੀ ਬੋਰ ਇਹ ਬੋਰ ਮੇਰੇ ਹੱਥਾਂ ਮਾ ਤੇ ਡੈਮੇਜ ਹੀ ਹੋ ਗਿਆ ਵਾ ਜਿਹਦੇ ਹੱਥਾਂ ਮਾ ਚੈੱਕ ਕਰ ਸਕਦੇ ਤੁਸੀਂ ਨਾਲੀ ਦਾ ਸਾਰਾ ਪਾਣੀ ਜਿਹੜਾ ਮੈਂ ਬੋਰ ਚ ਵਰੰਦਿਆ ਵਾ ਜਲਤ ਕੰਬ ਬਹੁਤ ਗਲਤ ਆ ਬਾਕੀ ਵੇਖ ਲੋ ਇੱਤਾਂ ਦੇ ਫੰਡ ਪੈਂਦੇ ਆ ਨਾੜੀ ਤੇ ਕੰਡੇ ਤੇ ਬੋਰ ਕੀਤਾ ਵਾ ਤੇ ਨਾੜੀ ਦਾ ਪਾਣੀ ਸਾਰਾ ਵਹਿ ਜਾਂਦਾ ਵਾ ਤੇ ਬਾਕੀ ਚਲੋ ਜਿੱਤਰਾ ਵੀ ਆ ਭਾਜੀ ਨੇ ਸੱਦਿਆ ਵਾ ਨੂੰ ਤੇ ਭਾਈ ਨੇ ਸੱਦਿਆ ਨੂੰ ਕੀ ਕਰਨਾ ਵਾ ਤੁਸੀਂ ਵੇਖਤਾ ਤੇ ਕਿ ਬਾਕੀ ਇਹ ਇਹ ਇਹੀ ਪਾਣੀ ਪੀਂਦੀ ਸੀ ਭਾਜੀ ਹੁਣੇ ਤਾਂ ਹੀ ਪੀਤਾ ਨਹੀਂ ਪੀਦਾ ਉਹ ਵੇਖੋ ਪਾਣੀ ਤੇ ਨਹੀਂ ਆ ਮਨ ਸੋਰ ਤਾਂ ਕਰੋਗੇ ਇਹ ਤਾਂ ਇਹ ਤਾਂ ਇਹਦਾ ਕੋਈ ਹੋਰ ਹੱਲ ਕਰਨਾ ਪੈਣਾ ਵਾ ਇਹ ਬੋਰ ਬਾਹਰ ਕਰਨਾ ਪੈਣਾ ਦਾ ਅਸਾਂ ਕੀ ਚੰਗਾ ਪਾਣੀ ਹੋਣਾ ਤੇ ਬਾਕੀ ਦੋਸਤੋ ਚਲੋ ਜੇ ਇਹਨਾਂ ਨੂੰ ਯਾਰ ਭਾਈ ਚਲੋ ਇਹਦਾ ਹੱਲ ਮੈਂ ਦੱਸਦਾ ਵਾਂ ਕੀ ਕਰਨਾ ਵਾ ਜਾਂ ਤੇ ਬੋਰ ਬਾਹਰ ਕਰਨਾ ਪੈਣਾ ਵਾ ਜਾਂ ਹੋਦੀ ਵੀ ਆ ਪੱਕੀ ਤਰ੍ਹਾਂ ਪਲੱਸਟਰ ਕਰਨੀ ਪੈਣੀ ਆ ਉਹਦੇ ਲਈ ਆ ਦੋ ਪੱਥਰ ਦੇ ਪੀਸ ਚਾਹੀਦੇ ਆ ਫਟ ਬਾਈ ਫਟ ਦੇ ਇਹਾਂ ਕੋਈ ਕੱਟ ਕੇ ਹੋਰ ਚੀਜ਼ ਲਾਉਣੇ ਪੈਣੇ ਜੇ ਇਹਦਾ ਹੱਲ ਕਰਨਾ ਵਾ ਤੇ ਇਹਨਾਂ ਨੇ ਕਿਉਂਕਿ ਉਹਦੀ ਵੀ ਵੇਲੋਤੀ ਬਣਾਈ ਬਿਲਕੁਲ ਹੀ ਕੱਚਾ ਕੰਮ ਕੀਤਾ ਇੱਟਾ ਰੱਖ ਕੇ ਉੱਤੇ ਢੱਕਣ ਲਾਤਾ ਵਾ ਇਹ ਸਾਰੇ ਕਈ ਵਜ੍ਹਾ ਸਾਮਲ ਹੋਈਆਂ ਵਾ ਤੇ ਫਿਰ ਜਾ ਕੇ ਇਹਨਾਂ ਦੇ ਬੋਰ ਚ ਗੰਦਾ ਪਾਣੀ ਸਾਮ ਪਿਆ ਵਾ ਚਲੋ ਕੋਈ ਜੋ ਵੀ ਹੱਲ ਕਰਦੇ ਆ ਫਾਈਨਲ ਕਰਦੇ ਆ ਡਿਸੀਜਨ ਤੇ ਉਹਦੀ ਤੁਹਾਡੇ ਵੀਡੀਓ ਤੁਹਾਡਾ ਨਾਮ ਸੰਗੀ ਕਰਦਾ ਵਾ ਤੇ ਬਾਕੀ ਮਿਲਦੇ ਆ ਥੋੜੇ ਟਾਈਮ ਪਿੱਛੋਂ ਇਹਦਾ ਹੱਲ ਕਰਕੇ ਬਾਕੀ ਦੋਸਤ ਵੀ ਦੇਖ ਸਕਦੇ ਜੇ ਪਾਣੀ ਨਾਲੀ ਦਾ ਸਾਰਾ ਵਿੱਚ ਹੋਰ ਜਾਣਦੇ ਆ ਤੇ ਤੇ ਆ ਬਾਕੀ ਆ ਭਾਜੀ ਹੁਣੀ ਆਏ ਆ ਇਹ ਸਾਡੇ ਮਹਾਵੀਰ ਭਾਜੀ ਆ ਨਾਲਾ ਸਾਡੇ ਪੂਤੀ ਭਾਈ ਦੇ ਭਰਾ ਇਹਨਾਂ ਭਾਈ ਤੁਹਾਡਾ ਹੈਪੀ ਭਾਜੀ ਇਹ ਉਹਨਾਂ ਨੂੰ ਕਲੀਅਰ ਕਰਕੇ ਦੇਣਗੇ ਇੱਥੇ ਪਾਣੀ ਰੋਕ ਕੇ ਦੇਣਗੇ ਫਿਰ ਬਾਕੀ ਦਾ ਕੰਮ ਕਰਾਂਗੇ ਤੇ ਬਾਕੀ ਦੋਸਤੋ ਇਹ ਆਪਣੇ ਕਾਦੀਆਂ ਦਾ ਮੇਨ ਬਜਾਰ ਆ ਤੇ ਆ ਆਪਣਾ ਮੀਕਾ ਉਸਤਾਦ ਇਹ ਕਰੂਗਾ ਉਹ ਦੀ ਬੰਦ ਤੇ ਬਾਕੀ ਭਾਜੀ ਹੁਣੇ ਹੁਣ ਕਰਕੇ ਦੇਣਗੇ ਭਾਜੀ ਕਿੰਨਾ ਟਾਈਮ ਲੱਗੂਗਾ ਲਾਵੇ ਨਹੀਂ ਸਾਰੀ ਥਾਂ ਦੇੜੀ ਤੇ ਮੁੱਕ ਗਈ ਫਿਰ ਅੱਜ ਦੀ ਹਾਂਜੀ ਮਾਵੀਰ ਭਾਜੀ ਦੱਸਿਓ ਸੀਮਰ ਜੀ ਦੋ ਚਾਹ ਇਹ ਤੇ ਜ਼ਿਆਦਾ ਟਾਈਮ ਲੱਗਾ ਤੁਹਾਨੂੰ ਵੇਖ ਕੇ ਲਾ ਦਿੰਦੇ ਆਂ ਤੇ ਬਾਅਦ ਚ ਹੋਰ ਜਿਆਨਾ ਕੰਮ ਹੈਗਾ ਥੋੜੀ ਜਿਹੀ ਰੇਤਾ ਲੈ ਆਜੋ ਥੋੜਾ ਰੇਤਾ ਪਾਉਣ ਕੀ ਵੇਖੋ ਕਿਤਨਾ ਖੋਲੋਗੇ ਪਾਈਪ ਤੋਂ ਇਹ ਨਾਲ ਹੀ ਬੰਦ ਹੋਈ ਸਾਰੀ ਥੰਮੋਂ ਬਾਰਨਾ ਭੜੀ ਆ ਜਮਾ ਰਿਹਾ ਹੈ ਸਾਰੀ ਫਿਕਸ ਕੀਤੀ ਆ ਇਸ ਤਰ੍ਹਾਂ ਕੀ ਕਾਰੀ ਪਹਿਲੇ ਵੀ ਆਏ ਗਏ ਇੰਕ੍ਰੈਡਿਟ ਦੇ ਸਲਾਮ ਆਏ ਦੇ ਸਾਰਾ ਫਿਕਸ ਕੀਤਾ ਵਾ ਤੇ ਨਿਕਲੇ ਨਹੀਂ ਆਗੇ ਚਲੋ ਕੋਈ ਨਹੀਂ ਦੋਸਤੋ ਜੋ ਵੀ ਹੁੰਦਾ ਵਾ ਤੁਹਾਡਾ ਮੈਂ ਵੀਡੀਓ ਸਾਂਝੀ ਕਰਦਾ ਵਾਂ ਬਹੁਤ ਇੱਥੇ ਸਲਾਮਾਂ ਹੁੰਦੀਆਂ ਵਾ ਹਾਈ ਲੈਵਲ ਤੇ ਮੀਟਿੰਗਾਂ ਹੁੰਦੀ ਆ ਇਹ ਤੇ ਮੈਨੂੰ ਠੀਕ ਕਰਕੇ ਤੁਹਾਡਾ ਵੀਡੀਓ ਸਾਂਝੀ ਕਰਦਾ ਮੈਂ ਦੋਸਤੋ ਅੱਜ ਟੂਲ ਗੈਂਡਰ ਪੈਲੀ ਨਹੀਂ ਵਰਤਿਆ ਵਾ ਉਸੇ ਨੂੰ ਮੈਂ ਖੁੱਲਾ ਕੀਤਾ ਪੱਤਰ ਦੇ ਨੂੰ ਇਹਦੇ ਨਾਲ ਤੇ ਵਾਸ਼ਬੇਸ਼ਨ ਮਤਲਬ ਕਿ ਆਪਾਂ ਤਾਂ ਤਾਂ ਤੁਹਾਨੂੰ ਮਾੜੇ ਤਾਂ ਤੁਹਾਨੂੰ ਤਾਂ ਕੱਲੇ ਹੁਣ ਹੱਲੇ ਹੁੰਦੇ ਆ ਤੇ ਚਲੋ ਕੋਈ ਨਹੀਂ ਮੈਂ ਸੈੱਟ ਕਰਕੇ ਧਰਨਾ ਵੀਡੀਓ ਸਥਾਨੀ ਕਰਦਾ ਹਾਂ ਸੇਕ ਮੈਂ ਖੁੱਲਾ ਕੀਤਾ ਹੋਇਆ ਥੋੜਾ ਜਿਆ ਇਹਨੂੰ ਸੈਟਿੰਗ ਕਰਕੇ ਪੜ੍ਹਨਾ ਪੈਣਾ ਵਾ ਤੇ ਕਰਦਾ ਤੁਹਾਨੂੰ ਬਾਕੀ ਦੋਸਤੋ ਆਈ ਮਕਵਾਜ ਮਸ਼ੀਨ ਉਤੇ ਫਿੱਟ ਕਰਾ ਰਹੇ ਆਂ ਆ ਟੂਗਲ ਦੀ ਚੈੱਕ ਹੋ ਗਿਆ ਅੱਜ ਵਧੀਆ ਚੱਲਿਆ ਵਾ ਬੈਟਰੀ ਡਾਊਨਿੰਗ ਕੀਤੀ ਪਾਵਰ ਨਹੀਂ ਘਟਾਈ ਤੇ ਚਲੋ ਤੇ 2 ਕਵਨਡੀਆਂ ਵੀ ਫਿੱਟ ਕਰਦੇ ਤੇ ਆਪਣੇ ਇੱਕ ਬੈਟਰੀ ਤੇ 4 ਕਵਨਡੀਆਂ ਫਿੱਟ ਹੋਣੀਆਂ ਹੁੰਦੀਆਂ ਵਾ ਇੰਨਾ ਕੀ ਕੰਮ ਹੁੰਦਾ ਇਹਦਾ ਸਾਡੇ ਕੰਮ 'ਚ ਤੇ ਮੈਂ ਤੇ ਇਹੋ ਹੀ ਇਹਦਾ ਰਿਵਿਊ ਦਊਂਗਾ ਕਿ ਸਹੀ ਆ ਪਲੰਬਰਾਂ ਨੂੰ ਲੈ ਲੈਣਾ ਚਾਹੀਦਾ ਵਾ ਬਾਕੀ ਪਾਈਪ ਕੋਈ ਕੱਟਣ ਲਈ ਬਹੁਤ ਹੀ ਵਧੀਆ ਚੀਜ਼ ਆ ਤੇ ਨਾਲੇ ਨਾਲ ਪਾਈਪ ਬੰਦਾ ਜੇ ਲੋਹੇ ਦੇ ਲੋਹੇ ਦੇ ਕਹਿਣਾ ਪਹਿਲਾਂ ਲੋਹੇ ਦਾ ਵੀ ਕੱਟ ਸਕਦਾ ਹੋਇਆ ਸੀ ਤੇ ਤੇ ਦੂਸਰੇ ਪਾਈਪ ਕੱਟਨੇ ਆ ਉਹ ਵੀ ਇਤਨਾ ਬੜੇ ਵਧੀਆ ਕੱਟੇ ਜਾ ਸਕਦੇ ਆ ਤੇ ਬਾਕੀ ਦੋਸਤੋ ਵੀਡੀਓ ਬਾਕੀ ਦੀ ਤੁਹਾਨੂੰ ਮੈਂ ਅਈ ਨਵੀਂ ਸਾਈਟ ਤੇ ਲੇ ਆਂ ਤੇ ਡਿਸਕਸ਼ਨ ਕਰਨੀ ਆ ਤੇ ਉੱਥੇ ਜਾ ਕੇ ਐਂਡ ਕਰਦਾ ਆ ਵੀਡੀਓ ਦਾ ਮੈਂ ਤੇ ਚਲੋ ਦੇ ਲੈਂਦੇ ਆ ਤੁਹਾਨੂੰ ਤੇ ਉਹਨਾਂ ਚ ਕੋਈ ਵੀਊ ਵੇਖੋ ਸਾਡੇ ਕਾਦੀਆਂ ਸ਼ੇਅਰ ਦੇ ਆਹ ਦੋਸਤੋ ਸਾਡੇ ਕਾਦੀਆਂ ਜ਼ਿਹਰਾਂ ਤੇ ਜੀ ਐਮਡੀ ਆ ਭੰਦਾਵਾ ਤੇ ਮੈਨੂੰ ਲੱਗਦਾ ਵਾ ਕਿ ਅੱਗੇ ਐਨ ਐਨ ਪੜੋ ਭਾਈ ਐਨ ਨਾਕਾ ਲੱਗਾ ਜੇ ਅੱਗੇ ਅੱਗੇ ਦੋਸਤੋ ਨਾਕਾ ਲੱਗਾ ਵਾ ਐਨ ਨੂੰ ਪੜੋ ਹਾਂ ਜੈਨ ਨੂੰ ਪਾਓ ਜੈਨ ਨੂੰ ਪਾਓ ਯਾਰ ਕੀ ਕਰਦੇ ਜੈਨ ਨੂੰ ਪਾਓ ਨਾਕੇ ਤੋਂ ਬੱਤ ਕੇ ਆਪਾਂ ਇੱਧਰ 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 ਬਾਕੀ ਨਾਕੇ ਤੋਂ ਭੱਜ ਕੇ ਆਪਾਂ ਨਿਕਲ ਗਏ ਆ ਤੇ ਚਲੋ ਕੋਈ ਨਹੀਂ ਵੀਡੀਓ ਤੁਹਾਡੀ ਤਾਂ ਜੀ ਕਰਦਾ ਮੈਂ ਤਾਂ ਆ ਕੇ ਸਾਈਡ ਤੇ